ਸਵਾਗਤ ਹੈ PTC NEWS ਦੇ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਖਾਸ ਪ੍ਰੋਗਰਾਮ Ki Samjhye ਲੈ ਕੇ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਤੁਹਾਡੇ ਆਲੇ ਦੁਆਲੇ ਹੋਣ ਵਾਲੀਆਂ ਘਟਨਾਵਾਂ ਤੁਹਾਨੂੰ ਸੁਚੇਤ ਕਰਨ ਲਈ ਇਹ ਪ੍ਰੋਗਰਾਮ ਦੇਖਣਾ ਤੁਹਾਡੇ ਲਈ ਬੜਾ ਜ਼ਰੂਰੀ ਹੈ, ਕਿਉਂਕਿ ਸਮਾਜ ਦੇ ਵਿੱਚ ਹੁੰਦੇ ਵਰਤਾਰੇ ਵਰਤਾਰਿਆਂ ਬਾਰੇ ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਇਸ ਖਾਸ ਪ੍ਰੋਗਰਾਮ ਦੇ ਵਿੱਚ, ਜਿਸ ਦਾ ਨਾਮ ਹੈ Ki Samjhye. ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ Aam Aadmi Party ਬਹੁਤ ਆਮ ਸੀ, ਆਮ ਲੋਕਾਂ ਦੀਆਂ ਗੱਲਾਂ ਕਰਦੀ ਸੀ ਤੇ ਕਹਿੰਦੇ ਸੀ ਇਹ ਤਾਂ ਖਾਸ ਨੇ ਜਿਹੜੇ ਗੱਡੀਆਂ ਦਾ ਕਾਫਲਾ ਲਈ ਫਿਰਦੇ ਨੇ, ਇਹ ਤਾਂ ਬਹੁਤ ਖਾਸ ਨੇ ਜਿਹੜੇ ਹਜ਼ਾਰਾਂ ਮੁਲਾਜ਼ਮ ਆਪਣੇ ਨਾਲ ਲਈ ਫਿਰਦੇ ਨੇ। ਪਰ ਲੱਗਦਾ ਹੈ ਹੁਣ Aam Aadmi Party ਵੀ ਖਾਸ ਪਾਰਟੀ ਬਣ ਗਈ ਹੈ। ਉਹ ਪਾਰਟੀ ਜਿਹੜੀ ਅਕਸਰ ਹੀ ਸਿਕਿਉਰਿਟੀ ਨੂੰ ਲੈ ਕੇ ਤੰਜ ਕੱਸਦੀ ਸੀ ਆਪਣੇ ਵਿਰੋਧੀਆਂ ਤੇ, ਅੱਜ ਵਿਰੋਧੀਆਂ ਨੂੰ ਮੌਕਾ ਮਿਲ ਗਿਆ ਤੰਜ ਕੱਸਣ ਤੇ, ਕਿਉਂਕਿ Bhagwant Mann ਦੇ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ, ਉਹਨਾਂ ਦੀ ਸੁਰੱਖਿਆ ਦੇ ਵਿੱਚ ਚੰਗਾ ਚੋਖਾ ਵਾਧਾ ਕਰ ਦਿੱਤਾ ਗਿਆ। ਹੁਣ ਦਸ, ਬਾਰਾਂ, ਪੰਦਰਾਂ ਨਹੀਂ, ਚਾਲੀ ਸੁਰੱਖਿਆ ਮੁਲਾਜ਼ਮ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਰਹਿਣਗੇ।
ਆਪਣੀ ਸੁਰੱਖਿਆ ਦੇ ਲਈ ਬਿਆਲੀ ਗੱਡੀਆਂ ਦਾ ਕਾਫਲਾ ਲੈ ਕੇ ਚੱਲਣ ਵਾਲੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਕੀ ਹੀ ਕਹਿਣੇ। ਖੁਦ ਨੂੰ ਆਮ ਆਦਮੀ ਕਹਿੰਦੇ ਕਹਿੰਦੇ ਕਦੋਂ ਖਾਸ ਬਣ ਗਏ, ਸ਼ਾਇਦ ਉਹਨਾਂ ਨੂੰ ਆਪ ਵੀ ਪਤਾ ਨਹੀਂ ਚੱਲਿਆ। ਤੇ ਹੁਣ ਜਦੋਂ ਉਹ ਖਾਸ ਹੋ ਹੀ ਗਏ ਨੇ ਤਾਂ ਉਹਨਾਂ ਦਾ ਪਰਿਵਾਰ ਭਲਾ ਕਿਵੇਂ ਪਿੱਛੇ ਰਹਿ ਸਕਦਾ ਹੈ? ਇਹ ਸਭ ਕੁਝ ਅਸੀਂ ਨਹੀਂ, ਇਹ ਸਵਾਲ ਉਠਾ ਰਹੇ ਨੇ ਵਿਰੋਧੀ, ਅਤੇ ਉਸ ਦੀ ਵਜ੍ਹਾ ਹੈ ਮੁੱਖ ਮੰਤਰੀ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੀ ਸੁਰੱਖਿਆ ਵਿੱਚ ਕੀਤਾ ਗਿਆ ਵਾਧਾ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਹੁਣ ਮੁੱਖ ਮੰਤਰੀ ਦੀ ਪਤਨੀ ਸੂਬੇ ਵਿੱਚ ਜਿੱਥੇ ਵੀ ਜਾਣਗੇ, ਉਹਨਾਂ ਦੇ ਆਲੇ ਦੁਆਲੇ ਚਾਲੀ ਸੁਰੱਖਿਆ ਕਰਮੀਆਂ ਦਾ ਵੱਡਾ ਘੇਰਾ ਨਜ਼ਰ ਆਏਗਾ। ਪੁਲਿਸ ਸਪੈਸ਼ਲ ਪ੍ਰੋਟੈਕਸ਼ਨ ਯੂਨਿਟ ਦੇ ਵਧੀਕ ਡਾਇਰੈਕਟਰ ਜਨਰਲ ਏ ਕੇ ਪਾਂਡੇ ਵੱਲੋਂ ਅਜਿਹੇ ਹੁਕਮ ਜਾਰੀ ਕੀਤੇ ਗਏ ਨੇ। ਏਡੀਜੀਪੀ ਵੱਲੋਂ ਜਾਰੀ ਚਿੱਠੀ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਨੂੰ ਇਨਪੁਟ ਮਿਲੇ ਨੇ ਕਿ ਅਕਸਰ ਜਨਤਕ ਪ੍ਰੋਗਰਾਮਾਂ ਦੌਰਾਨ ਭੀੜ ਸੁਰੱਖਿਆ ਘੇਰਾ ਤੋੜਦੇ ਹੋਏ ਮੁੱਖ ਮੰਤਰੀ ਦੀ ਪਤਨੀ ਦੇ ਬਿਲਕੁਲ ਨੇੜੇ ਪਹੁੰਚ ਜਾਂਦੀ ਹੈ। ਅਜਿਹੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਪਹੁੰਚੇ, ਇਸ ਦੇ ਲਈ ਸੁਰੱਖਿਆ ਵਿੱਚ ਵਾਧੇ ਦਾ ਫੈਸਲਾ ਲਿਆ ਗਿਆ ਹੈ। ਇਸ ਦੇ ਲਈ ਸਾਰੇ ਜ਼ਿਲ੍ਹਾ ਪੁਲਿਸ ਮੁਖੀਆਂ, ਪੁਲਿਸ ਕਮਿਸ਼ਨਰਾਂ ਅਤੇ ਪੁਲਿਸ ਰੇਂਜ ਦੇ ਮੁਖੀਆਂ ਨੂੰ ਮੁੱਖ ਮੰਤਰੀ ਦੀ ਪਤਨੀ ਦੀ ਸੁਰੱਖਿਆ ਵਿੱਚ ਵਾਧਾ ਯਕੀਨੀ ਬਣਾਉਣ ਲਈ ਨਿਰਦੇਸ਼ ਦਿੱਤੇ ਗਏ ਨੇ। ਇਸ ਸੁਰੱਖਿਆ ਦੇ ਘੇਰੇ ਦੀ ਨਿਗਰਾਨੀ ਇੱਕ ਗਜ਼ਟਿਡ ਅਧਿਕਾਰੀ ਜਾਂ ਫਿਰ ਸਮਾਰਟ ਇੰਸਪੈਕਟਰ ਦੀ ਨਿਗਰਾਨੀ ਹੇਠ ਹੋਏਗੀ, ਜੋ ਲੋਕਾਂ ਨੂੰ ਨਿਯੰਤਰਿਤ ਕਰਨ ਅਤੇ ਉਹਨਾਂ ਨੂੰ ਸੁਰੱਖਿਅਤ ਦੂਰੀ ਤੇ ਰੱਖਣ ਲਈ ਚੁਸਤੀ ਨਾਲ ਫੈਸਲੇ ਲੈ ਸਕੇ। ਮੁੱਖ ਮੰਤਰੀ ਸੁਰੱਖਿਆ ਵੱਲੋਂ ਦਿੱਤੇ ਗਏ ਮੌਜੂਦਾ ਪੰਦਰਾਂ ਸੁਰੱਖਿਆ ਮੁਲਾਜ਼ਮ ਦੋ ਜਿਪਸੀਆਂ ਅਤੇ ਇੱਕ ਸਕਾਰਪੀਓ ਵਿੱਚ ਡਾਕਟਰ ਗੁਰਪ੍ਰੀਤ ਕੌਰ ਨਾਲ ਜਾਣਗੇ। ਇਹ ਕਰਮਚਾਰੀ ਉਹਨਾਂ ਨੂੰ ਅੰਦਰੂਨੀ ਸੁਰੱਖਿਆ ਰਿੰਗ ਪ੍ਰਦਾਨ ਕਰਨਗੇ ਅਤੇ ਜਦੋਂ ਵੀ ਮੁੱਖ ਮੰਤਰੀ ਦੀ ਪਤਨੀ ਨੂੰ ਕਿਸੇ ਸਮਾਗਮ ਵਿੱਚ ਸ਼ਾਮਲ ਹੋਣਾ ਹੋਏਗਾ, ਵੀਹ ਤੋਂ ਚੌਵੀ ਕਰਮਚਾਰੀਆਂ ਦਾ ਸੁਰੱਖਿਆ ਘੇਰਾ ਉਹਨਾਂ ਦੇ ਕਾਫਲੇ ਦੇ ਨਾਲ ਜ਼ਿਲ੍ਹਾ ਅਧਿਕਾਰੀਆਂ ਦੁਆਰਾ ਪ੍ਰਦਾਨ ਕੀਤੇ ਗਏ ਵੱਖਰੇ ਵਾਹਨਾਂ ਵਿੱਚ ਜਾਵੇਗਾ। ਇਹਨਾਂ ਮੁਲਾਜ਼ਮਾਂ ਵਿੱਚ ਦੋ ਤਿਹਾਈ ਮਰਦ ਅਤੇ ਇੱਕ ਤਿਹਾਈ ਮਹਿਲਾ ਸੁਰੱਖਿਆ ਕਰਮੀ ਸ਼ਾਮਲ ਹੋਣਗੇ।
ਚੋਣਾਂ ਤੋਂ ਪਹਿਲਾਂ ਆਪਣੇ ਵਿਰੋਧੀਆਂ ਨੂੰ ਸੁਰੱਖਿਆ ਦੇ ਮੁੱਦੇ ਤੇ ਮੁੱਖ ਮੰਤਰੀ Bhagwant Mann ਵੱਲੋਂ ਹਮੇਸ਼ਾ ਨਿਸ਼ਾਨੇ ਤੇ ਲਿਆ ਜਾਂਦਾ ਸੀ ਤੇ ਹੁਣ ਨਾ ਸਿਰਫ ਸੀਐਮ ਨੂੰ ਸਗੋਂ ਉਹਨਾਂ ਦੇ ਪਰਿਵਾਰ ਨੂੰ ਵੀ ਮਿਲਦੀ ਸਰਕਾਰੀ ਸੁਰੱਖਿਆ ਤੇ ਵਿਰੋਧੀ ਸਵਾਲ ਚੁੱਕ ਰਹੇ ਨੇ। ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਪੁੱਛਿਆ ਕਿ ਆਖਿਰ ਇਹ ਕਿਹੋ ਜਿਹਾ ਬਦਲਾਅ ਹੈ।
ਪੰਜਾਬ ਦੇ ਮੁੱਖ ਮੰਤਰੀ ਜਿਹੜੇ ਦੂਜਿਆਂ ਨੂੰ ਸਲਾਹ ਦਿੰਦੇ ਸੀ ਕਿ ਜੇ ਐਡਾ ਖਤਰਾ ਲੱਗਦਾ, ਜੇ ਸਿਕਿਉਰਿਟੀ ਚਾਹੀਦੀ ਹੈ ਤਾਂ ਫਿਰ ਰਾਜਨੀਤੀ ਛੱਡ ਦਿਓ ਤੇ ਮੁਰਗੀ ਖਾਨੇ ਖੋਲ੍ਹ ਲਓ। ਤੇ ਜਦੋਂ ਕਿਸੇ ਲੀਡਰ ਦੇ ਕਾਫਲੇ ਨੂੰ ਦੇਖਦੇ ਹੁੰਦੇ ਸੀ, ਐਮਪੀ ਜਦੋਂ ਹੁੰਦੇ ਸੀ, ਉਦੋਂ ਕਹਿੰਦੇ ਸੀ ਇਹ ਕਾਫਲੇ ਸਾਇਰਨ ਨਹੀਂ ਵਜਾ ਰਹੇ ਘੂੰ ਘੂੰ ਦੇ, ਇਹ ਕਹਿ ਰਹੇ ਨੇ ਚੋਰ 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 ਜਾ ਰਿਹਾ। ਤੇ ਅੱਜ ਉਹੀ ਪੰਜਾਬ ਦੇ ਮੁੱਖ ਮੰਤਰੀ, ਆਰਟੀਆਈ ਦੀ ਇਨਫੋਰਮੇਸ਼ਨ ਹੈ ਕਿ ਅੱਜ ਤੱਕ ਦੇ ਪੰਜਾਬ ਦਾ ਜੇ ਕਿਸੇ ਮੁੱਖ ਮੰਤਰੀ ਦਾ ਸਭ ਤੋਂ ਵੱਡਾ ਕਾਫਲਾ ਹੈ ਤਾਂ ਉਹ Bhagwant Mann ਦਾ। ਤੇ ਹੁਣ ਇਸੇ ਰੀਤ ਨੂੰ ਅੱਗੇ ਤੋਰਦੇ ਹੋਏ ਹੁਣ ਤਾਂ ਜਿਹੜੇ ਸਾਡੇ ਭਾਬੀ ਜੀ ਹੈ ਗੁਰਪ੍ਰੀਤ ਕੌਰ, ਉਹਨਾਂ ਦੇ ਗਨਮੈਨ ਵੀ ਚਾਲੀ ਗਨਮੈਨ ਉਹਨਾਂ ਨੂੰ ਦਿੱਤੇ ਗਏ ਨੇ। ਮੈਂ ਤਾਂ ਮਾਨ ਸਾਹਿਬ ਨੂੰ ਕਹੂੰਗਾ ਕਿ ਜੇ ਫਿਰ ਐਡਾ ਖਤਰਾ ਇਹਨਾਂ ਨੂੰ ਰਾਜਨੀਤੀ 'ਚ ਕਿਉਂ ਲਿਆਂਦਾ?
ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਦੋਂ ਇਹ ਸਰਕਾਰ ਬਣੀ, ਬਾਹਰ ਦੀਆਂ ਘਾਤਕ ਸ਼ਕਤੀਆਂ ਜਾਂ ਏਜੰਸੀਜ਼ ਜਿਹਨੂੰ ਨੂੰ ਅਸੀਂ ਕਹਿ ਸਕਦੇ ਹਾਂ, ਜਿਨ੍ਹਾਂ ਦੇ ਨਾਲ ਮਿਲ ਕੇ ਇਹ ਸਰਕਾਰਾਂ ਬਣੀਆਂ ਨੇ, ਐਸੇ ਖਤਰੇ ਮੰਡਰਾਣੇ ਇਹਨਾਂ ਦੇ ਸਿਰ ਤੇ ਤੇ ਵਾਕਈ ਲਾਜ਼ਮ ਲੱਗਦਾ। ਜਦੋਂ ਤੁਸੀਂ ਖੁਦ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀਆਂ ਸਿਚੁਏਸ਼ਨਾਂ ਖਰਾਬ ਕਰੀ ਬੈਠੇ ਹੋ ਤੇ ਤੁਹਾਡੇ ਪਰਿਵਾਰ ਦੇ ਨਾਲ ਐਡਾ ਜ਼ਿਆਦਾ ਵੀਵੀਆਈਪੀ ਕਲਚਰ ਦੇਖ ਕੇ ਸਾਫ਼ ਦਰਸਾਉਂਦਾ ਹੈ ਕਿ ਤੁਸੀਂ ਵਾਕਈ ਪੰਜਾਬ ਦਾ ਮਾਹੌਲ ਖਰਾਬ ਕਰਕੇ ਬੈਠੇ ਹੋ।
ਇਸ ਮੁੱਦੇ ਤੇ Aam Aadmi Party ਵੱਲੋਂ ਸਫਾਈ ਦਿੱਤੀ ਗਈ ਹੈ। ਪਾਰਟੀ ਦੇ ਬੁਲਾਰੇ ਦਾ ਦਾਅਵਾ ਹੈ ਕਿ ਕਿਸੇ ਨੂੰ ਵੀ ਵੀਵੀਆਈਪੀ ਸੁਰੱਖਿਆ ਦੇਣਾ ਸੁਰੱਖਿਆ ਏਜੰਸੀ ਦੀ ਜ਼ਿੰਮੇਵਾਰੀ ਹੈ ਅਤੇ ਇਹ ਫੈਸਲਾ ਵੀ ਉਹਨਾਂ ਦਾ ਹੀ ਹੈ।
ਦੇਖੋ, ਮੈਨੂੰ ਨਹੀਂ ਪਤਾ ਕਿਹੜੀ ਲੈਟਰ ਜਾਰੀ ਹੋਈ ਆ ਕਿ ਨਹੀਂ ਹੋਈ। ਦੇਖੋ, ਗੱਲ ਤੇ ਇਹ ਆ ਵੀ ਕੋਈ ਵੀ ਵੀਵੀਆਈਪੀ ਆ ਜਾਂ ਮਾਨ ਜਿਹੜਾ ਵੀ ਸਾਡਾ ਸਿਟੀਜ਼ਨ ਜਿਹਨੂੰ ਸਿਕਿਉਰਿਟੀ ਕੰਸਰਨ ਹੈ, ਚਾਹੇ ਉਹ ਮਾਨਯੋਗ ਮੁੱਖ ਮੰਤਰੀ ਹੈ ਜਾਂ ਉਹਨਾਂ ਦਾ ਪਰਿਵਾਰ ਹੈ, ਈਵਨ ਆਪੋਜੀਸ਼ਨ ਲੀਡਰ ਵੀ ਨੇ, ਚਾਹੇ ਸਾਬਕਾ ਮੁੱਖ ਮੰਤਰੀ ਆ, ਉਹਨਾਂ ਨੂੰ ਸਿਕਿਉਰਿਟੀ ਦੇਣਾ ਸਿਕਿਉਰਿਟੀ ਸਿਕਿਉਰਿਟੀ ਏਜੰਸੀ ਦੀ ਜ਼ਿੰਮੇਵਾਰੀ ਹੈ ਔਰ ਉਹਨਾਂ ਦੀ ਹੀ ਡਿਸਕ੍ਰੀਸ਼ਨ ਹੈ ਕਿਹਦੀ ਸਿਕਿਉਰਿਟੀ ਘਟਾਉਣੀ ਹੈ, ਕਿਹਦੀ ਵਧਾਉਣੀ ਹੈ, ਔਰ ਇਹ ਉਹਨਾਂ ਦਾ ਆਪਣਾ ਫੈਸਲਾ ਹੁੰਦਾ ਸਿਕਿਉਰਿਟੀ ਏਜੰਸੀਆਂ ਦਾ।
ਸਰਕਾਰੀ ਸੁਰੱਖਿਆ ਨੂੰ ਲੈ ਕੇ Aam Aadmi Party ਦੀ ਸਰਕਾਰ ਤੇ ਸਵਾਲ ਇਸ ਲਈ ਵੀ ਉੱਠਣੇ ਲਾਜ਼ਮੀ ਨੇ ਕਿਉਂਕਿ ਸੱਤਾ ਵਿੱਚ ਆਉਣ ਤੋਂ ਬਾਅਦ ਕਈ ਵੀਵੀਆਈਪੀਜ਼ ਦੀ ਸੁਰੱਖਿਆ ਵਿੱਚ ਕਟੌਤੀ ਕਰਕੇ ਸਰਕਾਰ ਨੇ ਵਾਹਵਾਹੀ ਖੱਟਣ ਦੀ ਕੋਸ਼ਿਸ਼ ਕੀਤੀ ਸੀ ਅਤੇ ਜਿਸ ਦਾ ਨਤੀਜਾ ਸਿੱਧੂ ਮੂਸੇਵਾਲੇ ਦੇ ਕਤਲ ਦੇ ਰੂਪ ਵਿੱਚ ਸਾਹਮਣੇ ਆਇਆ ਸੀ ਅਤੇ ਹੁਣ ਮੁੱਖ ਮੰਤਰੀ ਦੀ ਪਤਨੀ ਦੀ ਸੁਰੱਖਿਆ ਵਿੱਚ ਵਾਧਾ ਸਰਕਾਰ ਦੇ ਦੋਹਰੇ ਰਵੱਈਏ ਵੱਲ ਇਸ਼ਾਰਾ ਕਰਦਾ ਹੈ। Bureau report, P T C news.
Sangrur ਤੋਂ ਇੱਕ ਖੌਫਨਾਕ ਖਬਰ ਸਾਹਮਣੇ ਆਈ ਹੈ। ਉਹ ਜੱਜ ਜਿਹੜਾ ਅਕਸਰ ਹੀ ਅਸੀਂ ਕਹਿੰਦੇ ਹਾਂ ਕਿ ਨਿਆਂਪਾਲਿਕਾ ਦੇ ਵਿੱਚ ਬੈਠਾ ਜੱਜ ਰੱਬ ਦਾ ਦੂਜਾ ਰੂਪ ਹੁੰਦਾ, ਉਹ ਨਿਆਂ ਕਰਦਾ। ਉਹ ਜੱਜ ਜਦੋਂ ਸਾਬਕਾ ਜੱਜ ਬਣ ਗਿਆ ਤਾਂ ਉਸ ਨੂੰ ਜਦੋਂ ਇਨਸਾਫ ਨਾ ਮਿਲਿਆ ਤਾਂ ਉਸਨੇ ਮੌਤ ਨੂੰ ਗਲੇ ਲਗਾ ਲਿਆ। ਮਰਨ ਤੋਂ ਪਹਿਲਾਂ ਆਪਣਾ ਇੱਕ ਸੁਸਾਈਡ ਨੋਟ ਲਿਖਿਆ ਤੇ ਉਸ ਸੁਸਾਈਡ ਨੋਟ ਦੇ ਵਿੱਚ ਜਿਸ ਤੇ ਇਲਜ਼ਾਮ ਲਾਇਆ ਉਹ ਵੀ ਕੋਈ ਛੋਟਾ ਮੋਟਾ ਨਹੀਂ, ਉਹ ਵੀ ਸਾਬਕਾ ਐਸਐਸਪੀ, ਯਾਨੀ ਕਿ ਇੱਕ ਸਾਬਕਾ ਜੱਜ ਨੇ ਇੱਕ ਸਾਬਕਾ ਐਸਐਸਪੀ ਤੋਂ ਦੁਖੀ ਹੋ ਕੇ ਮੌਤ ਨੂੰ ਗਲੇ ਲਗਾ ਲਿਆ।
ਬਹਾਦਰ ਸ਼ਾਹ ਰੇਲਵੇ ਸਟੇਸ਼ਨ ਦੇ ਸਟੇਸ਼ਨ ਮਾਸਟਰ ਦਾ ਫੋਨ ਆਇਆ ਸੀਗਾ ਥਾਣੇ ਵਿੱਚ ਵੀ ਇੱਕ ਵਿਅਕਤੀ ਦੀ ਟ੍ਰੇਨ ਜਿਹੜੀ ਇੱਧਰ ਆਉਂਦੀ ਹੈ ਹਜ਼ੂਰ ਸਾਹਿਬ ਵਾਲੀ, ਉਹ ਨੀਚੇ ਆ ਕੇ ਉਹਨੇ ਵੀ ਸੁਸਾਈਡ ਕੀਤੀ ਹੈ। ਡਰਾਈਵਰ ਦੇ ਦੱਸਣ ਮੁਤਾਬਕ, ਜਿਹੜਾ ਟ੍ਰੇਨ ਦਾ ਡਰਾਈਵਰ ਹੈ ਉਹਨੇ ਦੱਸਿਆ। ਅਤੇ ਉਸ ਤੋਂ ਬਾਅਦ ਮੌਕੇ 'ਤੇ ਪੁਲਿਸ ਪਾਰਟੀ ਪਹੁੰਚੀ ਅਤੇ ਪਤਾ ਲੱਗਿਆ ਵੀ ਜਿਹੜੇ ਉਹਨਾਂ ਕੋਲ ਕਾਰਡ ਮਿਲਿਆ, ਇੱਕ ਇੱਕ ਖੁਦਕੁਸ਼ੀ ਨੋਟ ਮਿਲਿਆ ਪਰਸ ਵਿੱਚੋਂ। ਖੁਦਕੁਸ਼ੀ ਨੋਟ ਗੁਰਪਾਲ ਸਿੰਘ ਨਾਂ ਦੇ ਸੀ ਉਦੋਂ, ਰਿਟਾਇਰਡ ਜੱਜ ਸਾਹਿਬ ਨੇ ਕੰਜ਼ੂਮਰ ਕੋਰਟ ਦੇ। ਉਸ ਤੋਂ ਬਾਅਦ 'ਚ ਉਹਨਾਂ ਨੇ ਵਿੱਚ ਲਿਖਿਆ ਸੀ ਕੋਈ ਪੈਸੇ ਦਾ ਕੋਈ ਲੈਣ ਦੇਣ ਸੀਗਾ, ਕੋਈ ਚੈੱਕ ਬਾਰੇ ਵਗੈਰਾ ਤੋਂ ਤੰਗ ਕਰਦੇ ਸੀਗੇ। ਐਸ ਐਸ ਪੀ
ਗੁਰਕਿਰਪਾਲ ਗੁਰਕਿਰਪਾਲ ਗੁਰਕਿਰਪਾਲ
ਗੁਰਪ੍ਰਤਾਪ ਸਿੰਘ ਗੁ- ਗੁ- ਗੁਰਪ੍ਰਤਾਪ ਗੁਰਕਿਰਪਾਲ ਸਿੰਘ ਅਹ, ਸਾਬਕਾ ਅਤੇ ਇੱਕ ਹੀ ਅਮਨਦੀਪ ਸਿੰਘ ਸ਼ਰਮਾ, ਅਮਨਦੀਪ ਸ਼ਰਮਾ, ਹਾਂਜੀ, ਇੱਥੇ ਕੋਆਪਰੇਟਿਵ ਬੈਂਕ ਦੇ ਲੱਗੇ ਸੀ, ਕਰਮਚਾਰੀ ਸੀਗੇ।
ਅਮਨਦੀਪ।
ਇਹਨੂੰ ਤੰਗ ਆ ਕੇ ਉਹਨਾਂ ਨੇ ਵੀ ਖੁਦਕੁਸ਼ੀ ਕੀਤੀ ਕਰ ਰਿਹਾ ਮੈਂ। ਬਿਆਨਾਂ ਦੇ ਆਧਾਰ 'ਤੇ ਇਹਨਾਂ ਖਿਲਾਫ ਮੁਕੱਦਮਾ ਨੰਬਰ ਅੱਠ ਤੇ ਮਿਤੀ ਅੱਜ ਦੀ, ਜੁਰਮ ਜੇ ਧਾਰਾ ਤਿੰਨ ਸੌ ਛੇ, ਤਿੰਨ ਸੌ ਆਪਣੇ ਪੰਜ ਸੌ ਛੇ ਤੇ ਚੌਂਤੀ ਆਈ ਪੀ ਸੀ।
ਸਾਡੇ ਸਮਾਜ ਦੇ ਵਿੱਚ ਇੱਕ ਗੱਲ ਲਗਾਤਾਰ ਨੋਟਿਸ ਕੀਤੀ ਜਾ ਰਹੀ ਹੈ ਕਿ ਅੱਜ ਕੱਲ੍ਹ ਲੋਕਾਂ ਦੀ ਸਹਿਣ ਸ਼ਕਤੀ ਹੈ ਜਿਹੜੀ ਉਹ ਖਤਮ ਹੁੰਦੀ ਜਾ ਰਹੀ ਹੈ, ਔਰ ਇਸੇ ਖਤਮ ਹੁੰਦੀ ਸਹਿਣ ਸ਼ਕਤੀ ਦੀ ਪ੍ਰਤੱਖ ਉਦਾਹਰਨ ਦੇਖਣ ਨੂੰ ਮਿਲੀ ਸੰਗਰੂਰ ਦੇ ਵਿੱਚ, ਜਿੱਥੇ ਮਹਿਜ਼ ਇੱਕ ਬੱਕਰੀ ਪਿੱਛੇ ਕਤਲ ਹੋ ਗਿਆ। ਦੂਜੀ ਵਾਰਦਾਤ ਹੋਈ ਜਲੰਧਰ ਦੇ ਵਿੱਚ। ਨਸ਼ੇ ਦੀ ਜਿਸ ਨੂੰ ਲੱਤ ਲੱਗੀ ਹੁੰਦੀ ਹੈ ਉਸ ਨੂੰ ਕੁਝ ਨਹੀਂ ਦਿਖਦਾ ਕਿ ਉਹ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ। ਆਪਣੇ ਨਸ਼ੇ ਦੀ ਲੱਤ ਪੂਰੀ ਕਰਨ ਦੇ ਲਈ ਪ੍ਰਵਾਸੀ ਮਜ਼ਦੂਰਾਂ ਨੂੰ ਘੇਰਾ ਪਾਈ ਬੈਠੇ ਨਸ਼ੇੜੀਆਂ ਨੇ ਜਦੋਂ ਉਹਨਾਂ ਤੋਂ ਕੁਝ ਨਾ ਮਿਲਿਆ ਤਾਂ ਜਾਂਦੇ ਜਾਂਦੇ ਚਾਕੂ ਮਾਰ ਕੇ ਤੇ ਇੱਕ ਪ੍ਰਵਾਸੀ ਮਜ਼ਦੂਰ ਦੀ ਮੌਤ ਹੋ ਗਈ।
ਪੰਜਾਬ 'ਚ ਦੋ ਵੱਖ-ਵੱਖ ਥਾਵਾਂ ਤੋਂ ਕਤਲ ਦੀਆਂ ਵਾਰਦਾਤਾਂ ਨਿਕਲ ਕੇ ਸਾਹਮਣੇ ਆਈਆਂ ਨੇ। ਦੋਵਾਂ ਥਾਵਾਂ ਤੇ ਦੋ ਲੋਕਾਂ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ ਤੇ ਦੋਵੇਂ ਘਟਨਾਵਾਂ ਪਿੱਛੇ ਜੋ ਵਜ੍ਹਾ ਰਹੀ ਹੈ, ਇਸ ਤੋਂ ਵੀ ਵੱਧ ਹੋਸ਼ ਉਡਾ ਦੇਣ ਵਾਲੀ ਹੈ, ਹੈਰਾਨ ਤੇ ਪਰੇਸ਼ਾਨ ਕਰ ਦੇਣ ਵਾਲੀ ਹੈ। ਇਹਨਾਂ ਵਾਰਦਾਤਾਂ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਵੇਗੀ। ਜੀ ਹਾਂ, ਗੱਲ ਪਹਿਲੀ ਘਟਨਾ ਦੀ ਕਰਦੇ ਹਾਂ, ਜਿੱਥੇ ਇੱਕ ਨਿੱਕੀ ਜਿਹੀ ਗੱਲ ਨੂੰ ਲੈ ਕੇ ਸ਼ਖਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜੀ ਹਾਂ, ਇੱਕ ਬੱਕਰੀ ਗੁੰਮ ਹੋਣ ਨੂੰ ਲੈ ਕੇ ਸ਼ਖਸ ਦਾ ਕਤਲ ਕਰ ਦਿੱਤਾ ਗਿਆ। ਇਹ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ ਸੰਗਰੂਰ ਦੇ ਪਿੰਡ ਗੁਜਰਾਂ ਤੋਂ।
ਜਾਣਕਾਰੀ ਮੁਤਾਬਕ ਮ੍ਰਿਤਕ ਬੂਟਾ ਸਿੰਘ ਆਪਣੇ ਰਿਸ਼ਤੇਦਾਰ ਦਮਨਜੀਤ ਸਿੰਘ ਦੀਆਂ ਬੱਕਰੀਆਂ ਚਰਾ ਕੇ ਆਇਆ ਸੀ ਤੇ ਇੱਕ ਬੱਕਰੀ ਗੁੰਮ ਹੋਣ ਕਾਰਨ ਉਹ ਦਮਨਜੀਤ ਤੇ ਉਸ ਦੇ ਬੇਟੇ ਦੇ ਨਾਲ ਬੱਕਰੀ ਨੂੰ ਲੱਭਣ ਚਲੇ ਗਏ ਤੇ ਇਸ ਦੌਰਾਨ ਪਿੰਡ ਦੇ ਹੀ ਬੱਕਰੀਆਂ ਪਾਲਣ ਵਾਲੇ ਨਾਰੰਗ ਸਿੰਘ ਤੇ ਉਸ ਦੇ ਸਾਥੀਆਂ ਦੇ ਨਾਲ ਉਹਨਾਂ ਦਾ ਵਿਵਾਦ ਹੋ ਗਿਆ ਤੇ ਮਾਮੂਲੀ ਤਕਰਾਰ ਤੋਂ ਬਾਅਦ ਦੋਵਾਂ ਧਿਰਾਂ 'ਚ ਹਿੰਸਕ ਝੜਪ ਹੋ ਗਈ ਤੇ ਇਸ ਖੂਨੀ ਝੜਪ 'ਚ ਬੂਟਾ ਸਿੰਘ ਤੇ ਹੰਸਾ ਸਿੰਘ ਗੰਭੀਰ ਤੌਰ ਤੇ ਜ਼ਖਮੀ ਹੋ ਗਏ ਤੇ ਇਲਾਜ ਦੌਰਾਨ ਬੂਟਾ ਸਿੰਘ ਦੀ ਮੌਤ ਹੋ ਗਈ ਹੈ। ਕਤਲ ਮਾਮਲੇ ਦੇ ਵਿੱਚ ਇਨਸਾਫ ਨਾ ਮਿਲਣ ਤੇ ਪੀੜਿਤ ਪਰਿਵਾਰ ਤੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਲਾਸ਼ ਨੂੰ ਛਾਂਝਲੀ ਥਾਣੇ ਬਾਹਰ ਰੱਖ ਕੇ ਪੁਲਿਸ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਪੁਲਿਸ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਤੇ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਬਹੁਤ ਬੁਰੀ ਹਾਲਤ ਨਾਲ ਜਿਵੇਂ ਮੇਰੇ ਭਰਾ ਮਾਰੇ ਨਾ, ਉਹਨਾਂ ਨੂੰ ਇਦੋਂ ਵੀ ਭੈੜੀ ਸਜ਼ਾ ਦਿਓ।
ਥਾਣੇ ਦੇ ਅੱਗੇ ਲਾਸ਼ ਰੱਖ ਕੇ ਅਸੀਂ ਪਿੱਟ ਸਿਆਪਾ ਕੀਤਾ ਤਾਂ ਕਿਤੇ ਜਾ ਕੇ ਕਾਰਵਾਈ ਹੋਈ। ਪਹਿਲਾਂ ਕੋਈ ਕਾਰਵਾਈ ਨਹੀਂ, ਕੋਈ ਸੁਣਵਾਈ ਨਹੀਂ ਹੋਈ।
ਪਰਿਵਾਰ ਵੱਲੋਂ ਥਾਣੇ ਦੇ ਬਾਹਰ ਧਰਨਾ ਲਗਾਏ ਜਾਣ ਤੋਂ ਬਾਅਦ ਪੁਲਿਸ ਨੂੰ ਭਾਜੜਾਂ ਪੈ ਗਈਆਂ ਤੇ ਤੁਰੰਤ ਆਲਾ ਅਧਿਕਾਰੀ ਮੌਕੇ ਤੇ ਪਹੁੰਚ ਗਏ। ਇਹਨਾਂ ਪੁਲਿਸ ਅਧਿਕਾਰੀਆਂ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਭਰੋਸਾ ਦਿੱਤਾ ਗਿਆ ਹੈ ਕਿ ਉਹਨਾਂ ਨੂੰ ਇਨਸਾਫ ਜ਼ਰੂਰ ਮਿਲੇਗਾ, ਮੁਲਜ਼ਮ ਕੋਈ ਵੀ ਹੋਵੇ। ਤੇ ਪੁਲਿਸ ਤੋਂ ਭਰੋਸਾ ਮਿਲਣ ਦੀ ਬਚੀ ਆਸ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਨੇ ਧਰਨਾ ਖਤਮ ਕਰ ਦਿੱਤਾ।
ਇਹਦੇ 'ਚ ਪੁਲਿਸ ਦੀ ਕੋਈ ਮੈਲਾਫਾਈਡ ਇੰਟੈਂਸ਼ਨ ਨਹੀਂ ਹੈ ਤੇ ਨਾ ਹੀ ਸਾਨੂੰ ਕੋਈ ਹੈ। ਜੋ ਮਰਜ਼ੀ ਨੇ ਜੀ, ਅਸੀਂ ਉਹਨਾਂ ਨੂੰ ਫੜ ਕੇ ਬੰਦ ਹਵਾਲਾਤ ਕਰਾਂਗੇ ਜੀ, ਉਹਨਾਂ ਦੇ ਚਲਾਨ ਪ੍ਰੋਡਿਊਸ ਕਰਾਂਗੇ ਜਿਨ੍ਹਾਂ ਨੇ ਕਤਲ ਕੀਤਾ।
ਅਜਿਹੀ ਇੱਕ ਹੋਰ ਹੋਸ਼ ਉਡਾ ਦੇਣ ਵਾਲੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਚੰਦ ਪੈਸਿਆਂ ਖਾਤਰ, ਨਸ਼ੇ ਦੀ ਪੂਰਤੀ ਖਾਤਰ ਦੋ ਲੁਟੇਰਿਆਂ ਨੇ ਇੱਕ ਸ਼ਖਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜੀ ਹਾਂ, ਇਹ ਮਾਮਲਾ ਸਾਹਮਣੇ ਆਇਆ ਹੈ ਜਲੰਧਰ ਤੋਂ। ਜਾਣਕਾਰੀ ਮੁਤਾਬਕ ਤਿੰਨ ਪ੍ਰਵਾਸੀ ਰਾਤ ਦੇ ਕਰੀਬ ਗਿਆਰਾਂ ਵਜੇ ਯੂਪੀ ਤੋਂ ਜਲੰਧਰ ਪਹੁੰਚੇ ਤਾਂ ਜਿਉਂ ਹੀ ਪੈਦਲ ਚੱਲ ਕੇ ਉਹ ਦਮੋਰੀਆ ਪੁਲ ਕੋਲ ਪਹੁੰਚੇ ਤਾਂ ਸਾਹਮਣੇ ਤੋਂ ਦੋ ਲੁਟੇਰੇ ਆਏ। ਪਹਿਲਾਂ ਉਹਨਾਂ ਤੋਂ ਨਸ਼ੇ ਦੀ ਮੰਗ ਕਰਨ ਲੱਗੇ ਤੇ ਫਿਰ ਉਹਨਾਂ ਤੋਂ ਸਮਾਨ ਖੋਹਣ ਲੱਗੇ। ਇਸ ਦੌਰਾਨ ਜਦੋਂ ਉਹਨਾਂ ਨੇ ਲੁਟੇਰਿਆਂ ਤੋਂ ਬਚਣ ਦੀ ਕੋਸ਼ਿਸ਼ ਕੀਤੀ ਤਾਂ ਇੱਕ ਲੁਟੇਰੇ ਨੂੰ ਚਾਕੂ ਪ੍ਰਵੀਨ ਨਾਮ ਦੇ ਸ਼ਖਸ ਦੇ ਢਿੱਡ ਵਿੱਚ ਮਾਰ ਦਿੱਤਾ, ਜਿਸ ਕਾਰਨ ਉਹ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ ਤੇ ਮਾਮਲਾ ਭਖਦਾ ਵੇਖ ਕੇ ਦੋਵੇਂ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਜਦੋਂ ਜ਼ਖਮੀ ਹਾਲਤ 'ਚ ਪੀੜਿਤ ਨੂੰ ਹਸਪਤਾਲ ਲਿਆਂਦਾ ਗਿਆ ਤਾਂ ਉਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਫਿਲਹਾਲ ਪੀੜਿਤ ਲੋਕਾਂ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
फिर उन्होंने चाकू मार के भाग गए दोनों। दूसरी दूसरा बंदे रुक गए, जब मैंने गाड़ी दिया नहीं तो हम ही दोनों को मार देते। लेकिन हमारे अंकल ने दूसरा गाड़ी रोक दी तो वो दोनों भाग गए।
ਅੱਛਾ।
ਉਧਰ ਜਦੋਂ ਇਸ ਵਾਰਦਾਤ ਸੰਬੰਧੀ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਆਖਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਤੇ ਜਲਦ ਹੀ ਮਾਮਲਾ ਸੁਲਝਾ ਲਿਆ ਜਾਵੇਗਾ।
ਜੁਆਇੰਟ ਟੀਮ ਬਣਾਇਆ ਹੈ, ਜਿਹਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ ਟੈਕਨੀਕਲੀ ਪਲੱਸ ਹਿਊਮਨ ਰਿਸੋਰਸਿਸ ਤੇ।
ਕਤਲ ਦੀਆਂ ਇਹ ਦੋਵੇਂ ਹੀ ਵਾਰਦਾਤਾਂ ਹੋਸ਼ ਉਡਾ ਦੇਣ ਵਾਲੀਆਂ ਨੇ। ਸੰਗਰੂਰ ਦੇ ਵਿੱਚ ਇੱਕ ਬੱਕਰੀ ਨੂੰ ਲੈ ਕੇ ਕਤਲ ਕਰ ਦਿੱਤਾ ਗਿਆ, ਜੋ ਕਿ ਵਾਕਈ ਮੰਦਭਾਗੀ ਘਟਨਾ ਹੈ, ਤਾਂ ਮਾਮਲੇ ਨੂੰ ਗੱਲਬਾਤ ਰਾਹੀਂ ਖਤਮ ਕੀਤਾ ਜਾ ਸਕਦਾ ਸੀ। ਦੂਜੇ ਪਾਸੇ ਜੋ ਜਲੰਧਰ 'ਚ ਲੁੱਟ ਦੀ ਘਟਨਾ ਵਾਪਰੀ, ਪੁਲਿਸ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਦਿਨ ਹੋਵੇ ਜਾਂ ਫਿਰ ਰਾਤ, ਲੁਟੇਰੇ ਬੇਖੌਫ ਘੁੰਮ ਰਹੇ ਨੇ। ਰਸਤੇ ਦੇ ਵਿੱਚ ਜਾਂਦੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਰਸਤੇ ਦੇ ਵਿੱਚ ਜਾਂਦੇ ਲੋਕਾਂ ਦਾ ਕਤਲ ਕੀਤਾ ਜਾ ਰਿਹਾ ਹੈ ਤੇ ਸਹਿਮੇ ਆਮ ਲੋਕਾਂ ਨੂੰ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ। ਆਖਰ ਪੁਲਿਸ ਕਰ ਕੀ ਰਹੀ ਹੈ? ਆਖਰ ਇਸ ਨੂੰ ਕੀ ਸਮਝੀਏ, ਇਹ ਤੁਸੀਂ ਹੀ ਦੱਸੋ। ਸੰਗਰੂਰ ਤੋਂ ਗੁਰਦਰਸ਼ਨ ਸਿੰਘ ਦੇ ਨਾਲ ਤੇ ਜਲੰਧਰ ਤੋਂ ਪਤਰਸ ਮਸੀਹ ਦੇ ਨਾਲ ਬਿਊਰੋ ਰਿਪੋਰਟ, PTC news.
ਅਗਲੀ ਖਬਰ ਗੁਆਂਢੀ ਸੂਬੇ ਹਰਿਆਣਾ ਤੋਂ ਹੈ, ਜਿੱਥੇ ਇਹ ਨਾਰਾ ਬੜੀ ਜ਼ੋਰਾਂ ਸ਼ੋਰਾਂ ਦੇ ਨਾਲ ਦਿੱਤਾ ਜਾਂਦਾ ਹੈ, ਬੇਟੀ ਬਚਾਓ ਬੇਟੀ ਪੜਾਓ। ਪਰ ਲੱਖ ਨਾਰੇ ਦਿੱਤੇ ਜਾਣ, ਬਹੁਤ ਸਾਰੀਆਂ ਕੈਂਪੇਨ ਵੀ ਸ਼ੁਰੂ ਕੀਤੀਆਂ ਜਾਣ, ਪਰ ਜੋ ਗਰਾਊਂਡ ਤੇ ਨਤੀਜੇ ਜਦ ਤੱਕ ਨਹੀਂ ਆਉਂਦੇ ਤਦ ਤੱਕ ਇਹਨਾਂ ਕੈਂਪੇਨਸ ਦਾ ਕੋਈ ਫਾਇਦਾ ਨਹੀਂ। ਅਜਿਹੀ ਹੀ ਇੱਕ ਉਦਾਹਰਨ ਕਰਨਾਲ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਨਵਜੰਮੀ ਬੱਚੀ ਦਾ ਮ੍ਰਿਤਕ ਸਰੀਰ ਮਿਲਿਆ। ਉਹ ਨਵਜੰਮੀ ਬੱਚੀ ਸ਼ਾਇਦ ਇਸੇ ਕਰਕੇ ਸੁੱਟ ਦਿੱਤੀ ਗਈ ਕਿਉਂਕਿ ਉਹ ਇੱਕ ਕੁੜੀ ਸੀ। ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਅਕਸਰ ਅਸੀਂ ਕਹਿੰਦੇ ਹਾਂ ਕਿ ਮਾਪੇ ਕਦੇ ਕਮਾਪੇ ਨਹੀਂ ਹੁੰਦੇ, ਬੱਚੇ ਕਪੁੱਤ ਜ਼ਰੂਰ ਹੋ ਜਾਂਦੇ ਨੇ, ਪਰ ਇੱਕ ਮਾਂ ਤੇ ਬੜੇ ਸੰਗੀਨ ਇਲਜ਼ਾਮ ਲੱਗੇ ਨੇ। ਮਾਂ ਤੇ ਸੰਗੀਨ ਇਲਜ਼ਾਮ ਲੱਗੇ ਨੇ ਕਿ ਆਪਣੇ ਦੋ ਸਾਲਾਂ ਦੇ ਬੱਚੇ ਨੂੰ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ।
ਅੱਜ ਜੋ ਦੋ ਘਟਨਾਵਾਂ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਘਟਨਾਵਾਂ, ਇਹ ਤਸਵੀਰਾਂ ਰੌਂਗਟੇ ਖੜੇ ਕਰ ਦੇਣ ਵਾਲੀਆਂ ਹਨ, ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀਆਂ ਹਨ। ਗੱਲ ਪਹਿਲੀ ਖਬਰ ਦੀ ਕਰਦੇ ਹਾਂ, ਜਿੱਥੇ ਇੱਕ ਨਵਜੰਮੀ ਬੱਚੀ ਦੀ ਲਾਸ਼ ਮਿਲੀ ਹੈ। ਜੀ ਹਾਂ, ਜਿਸ ਧੀ ਨੇ ਅਜੇ ਅੱਖਾਂ ਵੀ ਨਹੀਂ ਸੀ ਖੋਲ੍ਹੀਆਂ, ਆਪਣੇ ਮਾਂ-ਬਾਪ ਨੂੰ ਵੀ ਨਹੀਂ ਸੀ ਵੇਖਿਆ, ਉਸ ਨੂੰ ਅੱਖਾਂ ਖੋਲ੍ਹਣ ਤੋਂ ਪਹਿਲਾਂ ਹੀ ਮੌਤ ਦੀ ਨੀਂਦ ਸੁਲਾ ਦਿੱਤੀ। ਇੱਕ ਖਾਲੀ ਪਲਾਟ 'ਚ ਉਸ ਨੂੰ ਮਰਨ ਦੇ ਲਈ ਸੁੱਟ ਦਿੱਤਾ। ਇਸ ਬੱਚੀ ਨੇ ਕਿੰਨਾ ਦਰਦ ਝੱਲਿਆ, ਕਿਵੇਂ ਬੱਚੀ ਦੀ ਜਾਨ ਨਿਕਲੀ ਹੋਣੀ, ਇਸ ਨੂੰ ਸ਼ਬਦਾਂ 'ਚ ਬਿਆਨ ਕਰਨਾ ਵੀ ਮੁਸ਼ਕਲ। ਇਸ ਬੱਚੀ ਨੂੰ ਇਸ ਤਰ੍ਹਾਂ ਮਰਨ ਲਈ ਸੁੱਟਣ ਵਾਲੇ ਕਿੰਨੇ ਕਾਇਰ ਹੋਣਗੇ, ਕਿਵੇਂ ਉਹਨਾਂ ਦੇ ਮਨ 'ਚ ਇਹ ਖਿਆਲ ਆਇਆ ਹੋਣਾ, ਇਹ ਕੋਈ ਸੋਚ ਵੀ ਨਹੀਂ ਸਕਦਾ।
ਜੀ ਹਾਂ, ਹੋਸ਼ ਉਡਾ ਕੇ ਰੱਖ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਕਰਨਾਲ ਦੇ ਨੀਲੋ ਖੇੜੀ ਤੋਂ, ਜਿੱਥੇ ਸੰਤਰੀ ਰੰਗ ਦੇ ਕੱਪੜੇ 'ਚ ਬੱਚੀ ਨੂੰ ਲਪੇਟ ਇੱਕ ਖਾਲੀ ਪਲਾਟ 'ਚ ਮਰਨ ਦੇ ਲਈ ਸੁੱਟ ਦਿੱਤਾ ਗਿਆ। ਜਦ ਤੱਕ ਲੋਕਾਂ ਨੂੰ ਘਟਨਾ ਬਾਰੇ ਪਤਾ ਚੱਲਿਆ, ਉਦੋਂ ਤੱਕ ਬੱਚੀ ਦੀ ਮੌਤ ਹੋ ਚੁੱਕੀ ਸੀ। ਬੱਚੀ ਦੀ ਲਾਸ਼ ਮਿਲਣ ਤੋਂ ਬਾਅਦ ਪੂਰੇ ਇਲਾਕੇ 'ਚ ਸਨਸਨੀ ਫੈਲ ਗਈ। ਪੂਰਾ ਇਲਾਕਾ ਘਟਨਾ ਸਥਾਨ ਤੇ ਇਕੱਠਾ ਹੋ ਗਿਆ। ਤੁਰੰਤ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਵੀ ਦਿੱਤੀ ਗਈ। ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਆਖਰ ਕਿਹਨਾਂ ਲੋਕਾਂ ਨੇ ਇਸ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ।
संतरे रंग के कपड़े में लिपटा हुआ कोई बच्चा है, तो हमने आके मौके पे देखा, ये नवजात बच्ची पूरी डेवलप थी, सिर पे बाल बूल है, आसपास पता किया गया भाई कोई है तो पता नहीं चल पाया। ऐसा लगता है किसी ने मरने के मतलब नवजात इसको जमवा पैदा होने के बाद कपड़े में लपेट कर यहाँ छोड़ दिया है।
पैदा होने के बाद छोड़ दिया, उसकी मौत हो गई है।
हाँ, उसकी मौत हो गई। कल यहाँ से लेके गए थे अपना वहाँ मोर्चरी में शनाख्त के लिए रख दिया, तो अड़तालीस घंटे बाद इसका पोस्टमार्टम करवाया जाएगा।
तो बेटी का है शव है।
हाँ, लड़की बेटी है, सब लड़की का है और माता पिता की तलाश की जा रही है।
ਇਸ ਘਟਨਾ ਸੰਬੰਧੀ ਗੁੱਸੇ 'ਚ ਆਏ ਸਥਾਨਕ ਲੋਕਾਂ ਵੱਲੋਂ ਉਹਨਾਂ ਦਰਿੰਦਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਜਿਨ੍ਹਾਂ ਨੇ ਇਹ ਘਿਨਾਉਣੀ ਹਰਕਤ ਕੀਤੀ।
या रात के घेरे या दिन के घेरे, दिन के तो सारे बच्चे भी रहते हैं, सारे जनानियां भी, सारे बंदे भी रहते हैं, यहाँ पर खेलते हैं, सारे को पता रहता है यहाँ पर खेलते हैं, सेलर है, ठीक है। रात के पता नहीं है किसने घेरा नहीं घेरा, ठीक है। उनकी माँ को कार्रवाई करना चाहिए, जिस बच्चे ने मार दिया वो किया।
ਉਧਰ ਅਜਿਹਾ ਹੀ ਇੱਕ ਹੋਰ ਹੈਰਾਨ ਪਰੇਸ਼ਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਤੇ ਯਕੀਨ ਕਰਨਾ ਵੀ ਔਖਾ ਹੈ ਕਿ ਇੱਕ ਮਾਂ ਆਪਣੇ ਬੇਟੇ ਦਾ ਕਿਵੇਂ ਕਤਲ ਕਰ ਸਕਦੀ ਹੈ। ਜੀ ਹਾਂ, ਇੱਕ ਮਾਂ ਤੇ ਆਪਣੇ ਹੀ ਦੋ ਸਾਲਾ ਬੱਚੇ ਨੂੰ ਮੌਤ ਦੇ ਘਾਟ ਉਤਾਰਨ ਦੇ ਇਲਜ਼ਾਮ ਲੱਗੇ ਨੇ। ਜਾਣਕਾਰੀ ਮੁਤਾਬਕ ਬੱਚੇ ਨੂੰ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਪੁਲਿਸ ਨੂੰ ਬੱਚੇ ਦੀ ਲਾਪਤਾ ਹੋਣ ਦੀ ਸੂਚਨਾ ਦਿੱਤੀ ਗਈ। ਜਦ ਪੁਲਿਸ ਨੇ ਡੂੰਘਾਈ ਨਾਲ ਜਾਂਚ ਸ਼ੁਰੂ ਕੀਤੀ ਤਾਂ ਸ਼ੱਕ ਦੀ ਸੂਈ ਮਾਂ ਵੱਲ ਨੂੰ ਗਈ, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹ ਮਾਮਲਾ ਵੀ ਗੁਆਂਢੀ ਸੂਬੇ ਹਰਿਆਣਾ ਦੇ ਨਾਰਨੌਲ ਤੋਂ ਸਾਹਮਣੇ ਆਇਆ। ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਨੇ ਦੱਸਿਆ ਕਿ ਜਾਂਚ ਦੌਰਾਨ ਸੁਰਾਨਾ ਨਹਿਰ ਤੋਂ ਬੱਚੇ ਦੀ ਲਾਸ਼ ਦੇ ਟੁਕੜੇ ਬਰਾਮਦ ਹੋਏ, ਨਾਲ ਹੀ ਉਸ ਦੀ ਫਟੀ ਹੋਈ ਇੱਕ ਟੀ-ਸ਼ਰਟ ਵੀ ਮਿਲੀ। ਪਰਿਵਾਰ ਦਾ ਘਰੇਲੂ ਵਿਵਾਦ ਬੱਚੇ ਦੀ ਕਤਲ ਦੀ ਵਜ੍ਹਾ ਦੱਸਿਆ ਜਾ ਰਿਹਾ ਹੈ।
उसके दो साल का बेटा है, तो इसने जो है उस बेटे को इनके घर के नज़दीक ही एक नहर है, उस नहर के पास ले जाके मार के और उसको उसमें नहर में फेंक दिया। जब हमने पूरी उसकी नहर की छानबीन की, सब चीज़ की, तो आगे पंप हाउस पे जो है उसकी डेड बॉडी के पीसेस जो है और उसने पहनी हुई टी शर्ट जो है वो हमें बरामद हुई है। तो इस लेडीज़ को आज हमने जो है अपने बेटे के मर्डर के उसमें चार्ज में जो है अरेस्ट किया।
ਉਧਰ ਇਸ ਘਟਨਾ ਸੰਬੰਧੀ ਮ੍ਰਿਤਕ ਬੱਚੇ ਦੇ ਪਿਤਾ ਦਾ ਕਹਿਣਾ ਹੈ ਕਿ ਉਸ ਨੂੰ ਯਕੀਨ ਹੀ ਨਹੀਂ ਹੋ ਰਿਹਾ ਕਿ ਉਸ ਦੀ ਪਤਨੀ ਵੱਲੋਂ ਅਜਿਹੀ ਘਿਨਾਉਣੀ ਹਰਕਤ ਕੀਤੀ ਗਈ।
बड़ा छोटा बच्चा था, तो अपने घर वाले ने उसको नहर में घेर दिया उसको।
आपकी पत्नी ने?
पता नहीं।
अच्छा, क्यों डाल दिया?
ये तो सर नहीं पता क्यों डाल दिया ना। कोई बच्चे के पास रखती थी, मेरे पापा जी रखते थे उसको हमेशा के लिए, सुलाना, खिलाना पिलाना तो वही करते थे।
ਵਾਕਈ ਦੋਵੇਂ ਮਾਮਲੇ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੇ ਨੇ। ਕਰਨਾਲ 'ਚ ਇੱਕ ਨਵਜੰਮੀ ਬੱਚੀ ਦੀ ਲਾਸ਼ ਮਿਲਣ ਕਾਰਨ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਕੀ ਅੱਜ ਵੀ ਸਾਡਾ ਸਮਾਜ ਮੁੰਡੇ ਕੁੜੀ ਦੇ ਚੱਕਰ 'ਚੋਂ ਬਾਹਰ ਨਹੀਂ ਨਿਕਲ ਸਕਿਆ। ਦੂਜੇ ਪਾਸੇ ਨਾਰਨੌਲ 'ਚ ਇੱਕ ਮਾਂ ਤੇ ਆਪਣੇ ਹੀ ਪੁੱਤ ਦਾ ਕਤਲ ਕਰਨ ਦੇ ਇਲਜ਼ਾਮ ਲੱਗ ਰਹੇ ਨੇ, ਜੋ ਆਪਣੇ ਆਪ 'ਚ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ। ਇਹ ਸੋਚਣ ਦੇ ਲਈ ਮਜਬੂਰ ਕਰ ਰਹੇ ਨੇ ਮਾਮਲੇ ਕਿ ਕਿਵੇਂ ਮਾਪੇ ਆਪਣੇ ਬੱਚਿਆਂ ਦੇ ਕਾਤਲ ਬਣ ਸਕਦੇ ਨੇ। PTC NEWS ਦੇ ਲਈ ਨਾਰਨੌਲ ਤੋਂ ਨਿਤਿਨ ਤੇ ਕਰਨਾਲ ਤੋਂ ਡਿੰਪਲ ਚੌਧਰੀ ਦੀ ਰਿਪੋਰਟ।
ਨਵਾਂ ਸ਼ਹਿਰ ਦੇ ਵਿੱਚ ਪ੍ਰੇਮ ਵਿਆਹ ਦਾ ਇੱਕ ਖੌਫਨਾਕ ਅੰਤ ਦੇਖਣ ਨੂੰ ਮਿਲਿਆ। ਹਾਲਾਂਕਿ ਇਸ ਗੱਲ ਦੀ ਪੁਸ਼ਟੀ ਹੋਣੀ ਬਾਕੀ ਹੈ ਕਿ ਇਹ ਖੌਫਨਾਕ ਅੰਤ ਕਿਸ ਵੱਲੋਂ ਹੋਇਆ। ਦਰਅਸਲ ਇੱਕ ਜੋੜਾ ਜੋ ਪ੍ਰੇਮ ਵਿਆਹ ਕਰਕੇ ਰਾਜ਼ੀ ਖੁਸ਼ੀ ਰਹਿ ਰਿਹਾ ਸੀ, ਪਰ ਕੁਝ ਸਮੇਂ ਤੋਂ ਆਪਸੀ ਅਣਬਣ ਕਰਕੇ ਦੋਵੇਂ ਪਤੀ ਪਤਨੀ ਅਲੱਗ ਹੋ ਗਏ। ਇਲਜ਼ਾਮ ਇਹ ਲਾਏ ਜਾ ਰਹੇ ਨੇ, ਪਤਨੀ ਧਿਰ ਵੱਲੋਂ ਇਹ ਇਲਜ਼ਾਮ ਲਾਏ ਜਾ ਰਹੇ ਨੇ ਕਿ ਪਤਨੀ ਨੂੰ ਬਹਿਲਾ ਫੁਸਲਾ ਕੇ ਇਸ ਲੜਕੇ ਵੱਲੋਂ, ਇਸ ਨੌਜਵਾਨ ਨੂੰ ਉਹਨੂੰ ਬੁਲਾਇਆ ਗਿਆ ਘਰ। ਘਰ ਬੁਲਾਉਣ ਤੋਂ ਬਾਅਦ ਆਪਣੇ ਮਿੱਤਰ ਨਾਲ ਮਿਲ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦੀ ਡੈੱਡ ਬਾਡੀ ਹੈ ਜਿਹੜੀ ਮ੍ਰਿਤਕ ਦੇਹ ਹੈ, ਉਸ ਨੂੰ ਜੰਗਲ ਦੇ ਵਿੱਚ ਸੁੱਟ ਦਿੱਤਾ ਗਿਆ। ਪੁਲਿਸ ਵੱਲੋਂ ਮ੍ਰਿਤਕ ਦੇਹ ਕਾਬੂ ਦੇ ਵਿੱਚ ਕਰ ਲਈ ਗਈ ਹੈ ਔਰ ਪਤਨੀ ਧਿਰ ਦੇ ਇਲਜ਼ਾਮਾਂ ਤੇ ਪਰਚਾ ਦਰਜ ਕਰਕੇ ਪਤੀ ਨੂੰ ਗ੍ਰਿਫਤਾਰ ਕਰ ਲਿਆ।
ਫਿਰ ਅਸੀਂ ਉੱਥੇ ਆਪਣੇ ਨਵੇਂ ਸ਼ਹਿਰ ਵੀ ਸਿਟੀ ਥਾਣੇ 'ਚ ਰਿਪੋਰਟ ਦਿੱਤੀ ਸੀ।
ਅਰੇਂਜ ਮੈਰਿਜ ਸੀ ਜਾਂ ਲਵ ਮੈਰਿਜ ਸੀ?
ਹਾਂਜੀ, ਲਵ ਮੈਰਿਜ ਸੀ।
ਲਵ ਮੈਰਿਜ ਸੀ। ਕਿਹੜੇ ਪਿੰਡ ਵਿਆਹੇ ਸੀ?
ਹਾਂਜੀ, ਗੁਰਦਾਰੇ ਤੋਂ ਅਸੀਂ ਮੈਰਿਜ ਕਰਕੇ ਤੋਰੀ ਸੀ।
ਕਿਹੜੇ ਵਿਆਹ ਪਿੰਡ ਵਿਆਹ ਹੋਇਆ?
ਇਹ ਹਸਨਪੁਰ ਕਲਾਂ। ਸਾਨੂੰ ਇਨਸਾਫ ਦਿੱਤਾ ਜਾਵੇ, ਅਸੀਂ ਗਰੀਬ ਬੰਦੇ ਆ।
ਪਤਨੀ ਦਾ ਕਤਲ ਕਰਕੇ ਲਾਸ਼ ਜੰਗਲ ਵਿੱਚ ਸੁੱਟਣ ਵਾਲਾ ਪਤੀ ਸਮੇਤ ਉਸਕੇ ਸਾਥੀ ਨੂੰ ਨਵਾਂਸ਼ਹਿਰ ਪੁਲਿਸ ਵੱਲੋਂ ਚੌਵੀ ਘੰਟਿਆਂ ਦੇ ਵਿੱਚ ਅਰੈਸਟ ਕਰਕੇ ਇੱਕ ਬਹੁਤ ਵੱਡੀ ਕਾਮਯਾਬੀ ਹਾਸਿਲ ਕੀਤੀ ਹੈਗੀ। ਇੱਕ ਬਲਾਈਂਡ ਮਰਡਰ ਸੀ, ਉਸ ਨੂੰ ਇਤਨੀ ਛੇਤੀ ਅਸੀਂ ਟਰੇਸ ਕਰਕੇ ਦੋਸ਼ੀਆਂ ਨੂੰ ਫੜਨ ਦੇ ਵਿੱਚ ਸਫਲ ਹੋਏ ਹੈਗੇ। ਇਸਕਾ ਜੋ ਪਤੀ ਹੈਗਾ ਸਰਨਜੀਤ ਸਿੰਘ, ਉਸ ਨੂੰ ਔਰ ਉਸਕੇ ਜੋ ਸਾਥੀ ਹੈਗਾ ਰਾਜਿੰਦਰ ਸਿੰਘ ਉਰਫ ਰੋਹਿਤ, ਦੋਨਾਂ ਨੂੰ ਅਰੈਸਟ ਕਰਨ ਦੇ ਵਿੱਚ ਸਫਲ ਹੋਏ ਹੈਗੇ। ਜੋ ਵਜ੍ਹਾ ਰੰਜਿਸ਼ ਹੁਣ ਤੱਕ ਇਹ ਸਾਹਮਣੇ ਆਈ ਕਿ ਜਿਸਕਾ ਪਤੀ ਇਸ ਨੂੰ ਸ਼ਰਾਬ ਪੀ ਕੇ ਮਾਰਦਾ ਕੁੱਟਦਾ ਰਹਿੰਦਾ ਸੀ, ਤੋ ਇਹ ਲੇਡੀ ਪਰੇਸ਼ਾਨ ਹੋ ਕੇ ਉਸਸੇ ਵੱਖ ਨਵਾਂਸ਼ਹਿਰ ਦੇ ਵਿੱਚ ਇੱਕ ਮਕਾਨ ਕਿਰਾਇਆ ਲੈ ਕੇ ਰਹਿੰਦੀ ਸੀ। ਤੋ ਇਸ ਨੂੰ ਪੰਜ ਤਾਰੀਖ ਨੂੰ ਇਸਕੇ ਪਤੀ ਨੇ ਇਸਕੀ ਬੇਟੀ ਕਾ ਅੱਠ ਫਰਵਰੀ ਨੂੰ ਇੱਕ ਫਸਟ ਬਰਥਡੇ ਮਨਾਣਾ ਸੀ, ਉਸਕਾ ਬਹਾਨਾ ਲਗਾ ਕੇ ਔਰ ਬਲਾਚੌਰ ਬੁਲਾਇਆ ਕਿ ਆਪਣੀ ਬੇਟੀ ਕਾ ਜਨਮਦਿਨ ਮਨਾਣੇ ਵਾਸਤੇ ਗਿਫਟ ਪਰਚੇਜ਼ ਕਰਨੇ ਹੈਗੇ ਬਲਾਚੌਰ ਤੋਂ। तो ਲੇਡੀ ਇਹ ਬੱਸ ਦੇ ਵਿੱਚ ਬੈਠ ਕੇ ਗਈ ਹੈ ਬਲਾਚੌਰ, ਉਸਕਾ ਟਿਕਟ ਵੀ ਇਸਕੀ ਡੈਡ ਬੋਡੀ ਕੇ ਸਾਥ ਹੀ ਸਾਨੂੰ ਅ, ਮਿਲਿਆ ਹੈਗਾ ਉੱਥੇ ਜੰਗਲ ਦੇ ਵਿੱਚ। ਉਸਕੇ ਬਾਅਦ में ये दोनों ਉਸਨੂੰ ਜੋ ਇੱਕ ਅਲਟੋ ਕਾਰ ਹੈਗੀ ਇਸਕੇ ਦੋਸਤ ਕੀ, ਉਹਦੇ ਵਿੱਚ ਬਿਠਾ ਕੇ ਲੈ ਗਏ ਹੈ ਔਰ ਇਸਕੀ ਜੋ ਚੁੰਨੀ ਹੈਗੀ, ਦੁਪੱਟਾ, ਉਹਦੇ ਨਾਲ ਇਸਕਾ ਗਲਾ ਘੋਟ ਕੇ ਔਰ ਇਸਕਾ ਮਰਡਰ ਕਰਕੇ ਪੰਜ ਫਰਵਰੀ ਕੀ ਰਾਤ ਨੂੰ ਹੀ ਜੰਗਲ ਦੇ ਵਿੱਚ ਇਸ ਲਾਸ਼ ਨੂੰ ਪਟਕ ਕੇ ਆ ਗਏ।
ਸੋ ਇਹ ਸਨ ਅੱਜ ਦੇ ਖਾਸ-ਖਾਸ ਉਹ ਮੁੱਦੇ ਜਿਹੜੇ ਤੁਹਾਡੇ ਤੱਕ ਪਹੁੰਚਾਉਣੇ ਬੜੇ ਜ਼ਰੂਰੀ ਸੀ, ਤਾਂ ਜੋ ਤੁਸੀਂ ਵੀ ਸੁਚੇਤ ਰਹੋ, ਆਪਣੇ ਆਲੇ ਦੁਆਲੇ ਵੀ ਸੁਚੇਤ ਅੱਖਾਂ ਨਾਲ ਦੇਖੋ, ਤਾਂ ਜੋ ਤੁਹਾਡੇ ਆਲੇ ਦੁਆਲੇ ਕੋਈ ਅਸਮਾਜਿਕ ਤੱਤ ਅਜਿਹਾ ਕਾਰਾ ਨਾ ਕਰ ਰਹੇ ਹੋਣ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।